भगवंत मानार बुधा पिंड नथूपुर खुलियल ठेका बंदि करो शबीअ यार मुख्री बुढा पा पिंड नथूपुर खुलिया ਜਿੰਦਾਬਾਦ ਜਿੰਦਾਬਾਦ ਉਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਾਹਿਬ ਸ੍ਰੀ ਭਾਈ ਗੁਰਜੀ ਕੀ ਫਤਿਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਪਰਮਜੀਤ ਸਿੰਘ ਭੁੱਲਾ ਬੋ ਰਿਹਾ ਜੀ ਇਸ ਵੇਲੇ ਅਸੀਂ ਪਿੰਡ ਨੱਥੂਪੁਰ ਜ਼ਿਲ੍ਹਾ ਹੁਸ਼ਿਆਰਪੁਰ ਚ ਖੜੇ ਆਂ ਇੱਕ ਪਾਸੇ ਤੇ ਸਾਡੇ ਮੁੱਖ ਮੰਤਰੀ ਜੀ ਧਮਗਜੇ ਮਾਰ ਰਹੇ ਆ ਕਿ ਜੁੱਧ ਨਸ਼ਿਆਂ ਵਿਰੁੱਧ ਦੂਜੇ ਪਾਸੇ ਆ ਸਾਰਨਾ ਨਦੂਪੁਰ ਦੇ ਸਰਪੰਚ ਸਾਹਿਬ ਖੜੇ ਆ ਇਧਰ ਮੈਂ ਉਹ ਕਹਣਾ ਦਿਖਾਉਣਾ ਵੀ ਆਹਦੀਆਂ ਮਤਾਵਾਂ ਭੈਣਾਂ ਖੜੀਆਂ ਆ ਜਿਹੜੀਆਂ ਇਸ ਮੁੱਖ ਮੰਤਰੀ ਦੀ ਜਾਨ ਨੂੰ ਰੋ ਰਹੀਆਂ ਵੀ ਸਾਡੇ ਪਿੰਡ ਸ਼ਰਾਬ ਦਾ ਠੇਕਾ ਮੰਨ ਬੰਦ ਕਰੋ ਆ ਭਗਵੰਤ ਮਾਨ ਜੀ ਤੁਹਾਡੇ ਐਸਡੀਐਮ ਸਾਹਿਬ ਟਾਂਡਾ ਨੂੰ ਪੰਚਾਇਤ ਮੰਗ ਪੱਤਰ ਵੀ ਦੇ ਚੁੱਕੀ ਆ ਮਤਾ ਪਾ ਕੇ ਵੀ ਦੇ ਚੁੱਕੀ ਆ ਕਿ ਇਥੋਂ ਸ਼ਰਾਬ ਦਾ ਠੇਕਾ ਚੁੱਕ ਕੇ ਲੈ ਜਾਓ ਸਾਨੂੰ ਨਹੀਂ ਚਾਹੀਦਾ ਰੋਹ ਅਖਬਾਰਾਂ ਵਿੱਚ ਤੁਸੀਂ ਝੂਠੀ ਇਸ਼ਤਿਹਾਰਬਾਜ਼ੀ ਕਰ ਰਹੇ ਆ ਕਿ ਅਸੀਂ ਪਿੰਡਾਂ 'ਚ ਨਸ਼ੇ ਵਿਰੋਧ ਮੁਹਿੰਮਾ ਚਲਾਉਣੀਆ ਚਾਹੁੰਨੇ ਆ ਤੇ ਦੂਜੇ ਪਾਸੇ ਪਿੰਡਾਂ ਵਾਲੇ ਕਹਿ ਰਹੇ ਆ ਕਿ ਆ ਠੇਕੇ ਬੰਦ ਕਰੋ ਨਾ ਉਹਨਾਂ ਦੀ ਐਸਟੀਐਮ ਸੁਣਦਾ ਨਾ ਐਸਐਚਓ ਸੁਣਦਾ ਨਾ ਕੋਈ ਹੋਰ ਸੁਣਦਾ ਕਿੱਥੇ ਜਾਈਏ ਤੇ ਇਹ ਪਿੰਡ ਵਾਲਿਆਂ ਨੇ ਐਡ ਕਰ ਲਿਆ ਸਾਡੀ ਮੀਟਿੰਗ ਹੋ ਗਈ ਆ ਸੋਮਵਾਰ ਤੱਕ ਦਾ ਪ੍ਰਸ਼ਾਸਨ ਨੂੰ ਟਾਈਮ ਦੇਤਾ ਜੇਕਰ ਐਤਵਾਰ ਸ਼ਾਮ ਤੱਕ ਇਹ ਠੇਕੇ ਬੰਦ ਨਾ ਹੋਇਆ ਸੋਵਾਰ ਸਵੇਰੇ ਸਾਡੀਆਂ ਮਤਾਵਾਂ ਭੈਣਾ ਸਰਪੰਚ ਸਾਹਿਬ ਦੀ ਹਾਜ਼ਰੀ ਵਿੱਚ ਇਸ ਠੇਕੇ ਨੂੰ ਤਾਲਾ ਮਾਰਨ ਗਿਆ ਇਹਨੂੰ ਬੰਦ ਕਰਾਂਗੇ ਅਸੀਂ ਕਹਿੰਦੇ ਵੀ ਜਿੰਨੂੰ ਇਹ ਠੇਕਾ ਚਾਹੀਦਾ ਉਹ ਲੈ ਜਾਵੇ ਨੱਥੂਪੁਰ ਵਾਸੀਆਂ ਨੂੰ ਇਹ ਠੇਕਾ ਨਹੀਂ ਚਾਹੀਦਾ ਤੇ ਭਗਵੰਤ ਮਾਨ ਸਰਕਾਰ ਆਪਣੀ ਕਹਿ ਨਹੀਂ ਕਰਨੀ ਤੇ ਪੱਕੀ ਰਵੇ ਤੇ ਇਹ ਸ਼ਰਾਬ ਦਾ ਠੇਕਾ ਬੰਦ ਕਰਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ